ਆ ਗਏ ਔਰ ਗੁਰੂ ਰਾਮਦਾਸ ਮਹਾਰਾਜ ਸਤਿਗੁਰੂ ਗੁਰਿਆਈ ਗੱਦੀ ਤੇ ਬੈਠੇ। ਜਦੋਂ ਗੁਰੂ ਰਾਮਦਾਸ ਜੀ ਗੁਰਿਆਈ ਗੱਦੀ ਤੇ ਬੈਠੇ, ਹੁਣ ਧਿਆਨ ਦੇਣਾ ਹੈ। ਮੈਂ ਉਹ ਗੱਲ ਜ਼ਿਆਦਾ ਨਹੀਂ ਗੁਰਿਆਈ ਗੱਦੀ ਦੇ ਉੱਤੇ ਬੈਠਣ ਵਾਲੀ ਕਰਾਂਗਾ, ਆਪਣੇ ਵਿਸ਼ੇ ਨਾਲ ਇਹ ਸੰਬੰਧਿਤ ਅੱਜ ਦੀ ਵਿਚਾਰ ਕਰਾਂਗਾ। ਜਿੰਨੀ ਵੀ ਸੰਗਤ ਸੀ, ਸਾਰੀ ਸੰਗਤ ਨੂੰ ਇਸ ਗੱਲ ਦਾ ਇਲਮ ਹੋ ਗਿਆ, ਪਤਾ ਲੱਗ ਗਿਆ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਕੁੱਲ ਉਮਰ ਹੁਣ ਲਗਭਗ 6-7 ਸਾਲ ਹੈ, 6 ਸਾਲ 11 ਮਹੀਨੇ ਕੁਝ ਦਿਨ ਜਿਹੜੀ। ਇਸ ਗੱਲ ਲਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਵੱਡੇ ਸ਼ਹਿਜ਼ਾਦੇ ਬਾਬਾ ਪ੍ਰਿਥੀ ਚੰਦ, ਜਿਨ੍ਹਾਂ ਦਾ ਸੁਭਾਅ ਬੜਾ ਤੇਜ਼ ਸੀ, ਹੈ ਵੀ ਵੱਡੇ ਸੀ, ਉਹ ਔਰ ਕੁਝ ਮਸੰਦ ਇਸ ਕਾਰਵਾਈ ਵਿੱਚ ਲੱਗ ਪਏ ਵੀ ਜਿਹੜਾ ਵੀ ਅਗਲੇ ਗੁਰੂ ਬਣਨਗੇ, ਉਹਨਾਂ ਦੇ ਨਾਲ ਨੇੜਤਾ ਵਧਾ ਲਈਏ। ਤੇ ਬਾਬਾ ਪ੍ਰਿਥੀ ਚੰਦ ਇਸੇ ਤਾਕ 'ਚ ਲੱਗਿਆ ਰਿਹਾ ਵੀ ਮੈਂ ਗੁਰਿਆਈ ਗੱਦੀ ਪ੍ਰਾਪਤ ਕਰ ਲਵਾਂ। ਗੁਰੂ ਜੀ ਨੂੰ ਖੁਸ਼ ਕਰਨ ਦੇ ਆਰ ਵਿੱਚ ਨਹੀਂ ਲੱਗਿਆ। ਸਮਾਂ ਬੀਤਦਾ ਗਿਆ, ਕੰਮਕਾਰ ਬੜੇ ਹੁੰਦੇ ਰਹੇ, ਸੰਗਤਾਂ ਬੜੀਆਂ ਆਉਂਦੀਆਂ ਰਹੀਆਂ। ਪਰਖ ਦਾ ਸਮਾਂ ਵੀ ਆਇਆ ਜਦੋਂ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਚਾਚੇ ਦੇ ਪੁੱਤਰ ਭਾਈ ਸੰਹਾਰੀ ਮੱਲ ਜੀ ਦੇ ਬੇਨਤੀ ਨੂੰ ਸੁਣ ਕੇ ਆਪਣੇ ਪੁੱਤਰਾਂ ਨੂੰ ਲਾਹੌਰ ਭੇਜਣਾ ਸੀ, ਪਰ ਬਾਬਾ ਪ੍ਰਿਥੀ ਚੰਦ ਜਵਾਬ ਦੇ ਗਏ, ਮਹਾਦੇਵ ਜੀ ਜਵਾਬ ਦੇ ਗਏ। ਕੱਲ੍ਹ ਆਪ ਜੀ ਨੇ ਗਿਆਨੀ ਵਿਸ਼ਾਲ ਸਿੰਘ ਜੀ ਹੋਣਾਂ ਤੋਂ ਇਹ ਸਾਰੀ ਗੱਲ ਸੁਣ ਲਈ, ਮੈਂ ਉਹਨੂੰ ਨਹੀਂ ਕਰਾਂਗਾ। ਆਪਣੇ ਛੋਟੇ ਪੁੱਤਰ ਜੋ ਉਦੋਂ ਗੁਰੂ ਨਹੀਂ ਸਨ ਬਣੇ, ਸ਼੍ਰੀ ਅਰਜਨ ਦੇਵ ਜੀ ਨੂੰ ਭੇਜਿਆ। ਤੇ ਇਧਰੋਂ ਪ੍ਰਿਥੀ ਚੰਦ ਆਪਣੀਆਂ ਗੋਂਦਾਂ ਗੁੰਦਦੇ ਰਹੇ ਕਿ ਮੈਂ ਗੁਰੂ ਜੀ ਦੇ ਨੇੜੇ ਲੱਗ ਕੇ ਚਤੁਰਾਈ ਨਾਲ, ਚਲਾਕੀ ਨਾਲ ਗੁਰੂ ਮਹਾਰਾਜ ਜੀ ਦੀ ਗੁਰਿਆਈ ਗੱਦੀ ਹਾਸਲ ਕਰ ਲਵਾਂ। ਚਿੱਠੀਆਂ ਵੀ ਭੇਜੀਆਂ ਸ਼੍ਰੀ ਅਰਜਨ ਦੇਵ ਜੀ ਨੇ, ਉਹਨੇ ਚਿੱਠੀਆਂ ਵੀ ਬਾਬੇ ਪ੍ਰਿਥੀ ਚੰਦ ਨੇ ਲੁਕੋ ਲਈਆਂ, ਗੁਰੂ ਜੀ ਤੱਕ ਨਹੀਂ ਆਉਣ ਦਿੱਤੀਆਂ। ਉਹਨੂੰ ਪਤਾ ਸੀ ਵੀ ਉਹ ਦਿਨ ਨੇੜੇ ਆਉਣ ਵਾਲਾ ਹੈ ਜਦੋਂ ਗੁਰੂ ਰਾਮਦਾਸ ਜੀ ਨੇ ਸੱਚਖੰਡ ਜਾਣਾ ਹੈ। ਬਾਬਾ ਮਹਾਦੇਵ ਤੇ ਗੁਰਿਆਈ ਗੱਦੀ ਦੀ ਦੌੜ ਵਿੱਚ ਹੀ ਨਹੀਂ ਸੀ, ਲਾਈਨ ਵਿੱਚ ਹੀ ਨਹੀਂ ਸੀ। ਉਹਨੂੰ ਇਸ ਗੱਲ ਦਾ ਪਤਾ ਸੀ ਕਿ ਮੇਰੇ ਛੋਟੇ ਭਰਾ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਉਦੋਂ ਗੁਰੂ ਨਹੀਂ ਸਨ ਬਣੇ, ਪਰ ਆਪਾਂ ਸਤਿਕਾਰ ਨਾਲ ਨਾਮ ਲਵਾਂਗੇ, ਇਹ ਗੁਰਿਆਈ ਗੱਦੀ ਤੇ ਬੈਠ ਸਕਦੇ ਹਨ। ਗੁਰੂ ਰਾਮਦਾਸ ਜੀ ਦੇ ਸੱਚਖੰਡ ਜਾਣ ਤੱਕ ਸ਼੍ਰੀ ਅਰਜਨ ਦੇਵ ਜੀ ਨੂੰ ਇਹਨਾਂ ਦੇ ਨੇੜੇ ਹੀ ਨਾ ਲੱਗਣ ਦੇਵਾਂ, ਲਾਹੌਰ ਹੀ ਬੈਠੇ ਰਹਿਣ। ਪਰ ਸਾਧ ਸੰਗਤ, ਚਤੁਰਾਈਆਂ ਚਲਾਕੀਆਂ ਨਾਲ ਗੁਰ ਪਰਮੇਸ਼ਰ ਵਸ ਨਹੀਂ ਆਉਂਦੇ। ਉਹਦੀ ਚਤੁਰਾਈ, ਉਹਦੀ ਚਲਾਕੀ ਦਾ ਭਾਂਡਾ, ਉਹਦੀ ਬੇਈਮਾਨੀ ਦਾ ਭਾਂਡਾ ਫੁੱਟ ਗਿਆ ਜਦੋਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਸਾਰੀਆਂ ਚਿੱਠੀਆਂ ਫੜ ਲਈਆਂ। ਇੱਕ ਸੇਵਕ ਨੇ ਆ ਕੇ ਸਾਰੀ ਗੱਲ ਦੱਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਬੁਲਾਇਆ, ਫਿਰ ਗੁਰਿਆਈ ਗੱਦੀ ਦੇ ਦਿੱਤੀ। ਉਹ ਸਮਾਂ ਆਇਆ ਜਿਸ ਸਮੇਂ ਦੀ ਆਪ ਜੀ ਨੂੰ ਪਹਿਲਾਂ ਹੀ ਪਤਾ ਸੀ ਕਿ ਅਸੀਂ ਸੱਚਖੰਡ ਧਿਆਨਾ ਕਰ ਜਾਣਾ ਹੈ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਭਰੇ ਦੀਵਾਨ ਵਿੱਚ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਗੁਰਿਆਈ ਗੱਦੀ ਦਾ ਤਿਲਕ ਦਿੱਤਾ। ਜੋ ਗੁਰਿਆਈ ਦੀਆਂ ਵਸਤਾਂ ਸਨ, 5 ਪੈਸੇ ਔਰ ਨਾਰੀਅਲ ਝੋਲੇ ਵਿੱਚ ਪਾਇਆ, ਗੁਰੂ ਰਾਮਦਾਸ ਜੀ ਨੇ ਨਮਸਕਾਰ ਕੀਤੀ। ਜਦੋਂ ਗੁਰਿਆਈ ਗੱਦੀ ਦਿੱਤੀ ਨਾ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ, ਉਸ ਵੇਲੇ ਬਾਬਾ ਪ੍ਰਿਥੀ ਚੰਦ ਨੇ ਇਸ ਗੱਲ ਦਾ ਝਗੜਾ ਬੜਾ ਕੀਤਾ, ਬੜਾ ਆਕੜਿਆ, ਬੜਾ ਲੋਹਾ ਲਾਖਾ ਹੋਇਆ। ਕਹਿਣ ਲੱਗਾ ਕਿ ਮੇਰਾ ਹੱਕ ਹੈ, ਮੇਰੀ ਵਸਤੂ ਹੈ, ਮੈਨੂੰ ਮਿਲਣੀ ਚਾਹੀਦੀ ਹੈ, ਮੇਰੇ ਨਾਲ ਧੋਖਾ ਕੀਤਾ, ਮੇਰੇ ਨਾਲ ਬੇਈਮਾਨਾ ਕੀਤਾ। ਬੜੇ ਸਖਤ ਲਫ਼ਜ਼ ਵਰਤੇ ਸਨ ਜੋ ਮੈਂ ਬੋਲ ਵੀ ਨਹੀਂ ਸਕਦਾ। ਜਦੋਂ ਉਹਨੇ ਝਗੜਾ ਕੀਤਾ ਤੇ ਗੁਰੂ ਰਾਮਦਾਸ ਜੀ ਨੇ ਜਿਹੜੇ ਬਚਨ ਵਰਤੇ ਸਨ, ਉਹ ਬਾਣੀ ਵਿੱਚ ਹੈ ਕਿ ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸਿਉ ਝਗਰਤ ਪਾਪ। ਹੇ ਪੁੱਤਰ, ਆਪਣੇ ਪਿਤਾ ਨਾਲ ਝਗੜਾ ਨਹੀਂ ਕਰੀਦਾ। ਜਿਸ ਪਿਤਾ ਨੇ ਤੈਨੂੰ ਜਨਮ ਦਿੱਤਾ, ਜਿਸ ਪਿਤਾ ਨੇ ਤੈਨੂੰ ਸੰਭਾਲਿਆ, ਵੱਡਾ ਕੀਤਾ, ਉਸ ਪਿਤਾ ਦੇ ਨਾਲ ਝਗੜਾ ਕਰਨਾ ਪਾਪ ਲੱਗਦਾ ਹੈ। ਬਜ਼ੁਰਗਾਂ ਦਾ, ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਰ ਉਹ ਨਾ ਹਟਿਆ। ਜਦੋਂ ਨਾ ਹਟਿਆ ਨਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਅੰਮ੍ਰਿਤ ਵੇਲੇ ਅਗਲੇ ਦਿਨ ਆਪਣੇ ਧਰਮ ਪਤਨੀ ਸਾਡੇ ਸਤਿਕਾਰਯੋਗ ਮਾਤਾ, ਮਾਤਾ ਭਾਨੀ ਜੀ ਨੂੰ ਬਚਨ ਕੀਤਾ, ਆਪਣੇ ਹੋਣਹਾਰ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਆਖਿਆ, ਬਾਬੇ ਮਹਾਦੇਵ ਜੀ ਨੂੰ ਆਖਿਆ ਕਿ ਇਹ ਬੱਚੀਆ ਝਗੜਾ ਕਰਦਾ ਹੈ ਬਿਨਾਂ ਮਤਲਬ ਤੋਂ, ਆਪਾਂ ਇੱਥੇ ਨਹੀਂ ਠਹਿਰਨਾ, ਚਲੋ ਸ੍ਰੀ ਗੋਇੰਦਵਾਲ ਸਾਹਿਬ ਚੱਲੀਏ। ਗੱਡਿਆਂ ਦੇ ਉੱਤੇ, ਰਥਾਂ ਦੇ ਉੱਤੇ ਸਮਾਨ ਲਦਾ ਲਿਆ। ਅਗਲੇ ਹੀ ਦਿਨ ਅੰਮ੍ਰਿਤ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਸ੍ਰੀ ਗੋਇੰਦਵਾਲ ਸਾਹਿਬ ਚਲੇ ਗਏ। ਸ੍ਰੀ ਗੋਇੰਦਵਾਲ ਸਾਹਿਬ ਵੀ ਆਪ ਜੀ ਨੇ ਬਹੁਤ ਵੱਡੀ ਸੇਵਾ ਵੀ ਕੀਤੀ ਸੀ। ਉੱਥੇ ਗੁਰੂ ਅਮਰਦਾਸ ਜੀ ਦੀ ਖੁਸ਼ੀ ਪ੍ਰਾਪਤ ਹੋਈ, ਉੱਥੇ ਹੀ ਗੁਰਿਆਈ ਗੱਦੀ ਆਪ ਜੀ ਨੂੰ ਮਿਲੀ ਸੀ। ਸ੍ਰੀ ਗੋਇੰਦਵਾਲ ਸਾਹਿਬ ਆਪ ਜੀ ਗਏ ਤੇ ਉਹ ਦਿਨ ਵੀ ਆਇਆ ਜਿਸ ਦਿਨ ਦਾ ਸਭ ਨੂੰ ਪਤਾ ਸੀ ਕਿ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ ਸੱਚਖੰਡ ਧਿਆਨਾ ਕਰ ਜਾਣਾ। ਭਾਦਰੋਂ ਸੁਦੀ ਤੀਜ, ਬਿਕਰਮੀ ਸੰਮਤ 1638 ਨੂੰ, ਭਾਦਰੋਂ ਸੁਦੀ ਤੀਜ, ਅਗਰ ਈਸਵੀ ਸੰਨ ਦੇਖਿਆ ਜਾਏ, 1 ਸਤੰਬਰ 1581 ਬਣਦਾ। ਸਤਿਗੁਰੂ ਜੀ ਨੇ ਸਾਰੀ ਸੰਗਤ ਨੂੰ ਬੁਲਾਇਆ, ਦੀਵਾਨ ਭਰਿਆ ਹੋਇਆ, ਸਤਿਗੁਰੂ ਜੀ ਸੰਗਤ ਦੇ ਵਿੱਚ ਬੈਠ ਗਏ। ਸੰਗਤ ਵਿੱਚ ਬੈਠ ਕੇ ਗੁਰੂ ਜੀ ਨੇ ਅੰਤਮ ਉਪਦੇਸ਼ ਜੋ ਸੰਗਤ ਨੂੰ ਦਿੱਤਾ, ਸ੍ਰੀ ਗੁਰੂ ਅਰਜਨ ਦੇਵ ਜੀ ਕੋਲ ਬੈਠੇ ਹਨ। ਸੰਗਤ ਨੂੰ ਆਖਿਆ, ਸੰਗਤ ਜੀ, ਸ਼੍ਰੀ ਗੁਰੂ ਅਰਜਨ ਦੇਵ ਔਰ ਮੇਰੇ ਵਿੱਚ ਭੇਦ ਕੋਈ ਨਹੀਂ ਹੈ, ਫਰਕ ਨਾ ਜਾਣਿਓ। ਜਿਸ ਤਰ੍ਹਾਂ ਸਾਡਾ ਵਚਨ ਮੰਨਦੇ ਸੀ, ਇਸੇ ਤਰ੍ਹਾਂ ਇਹਨਾਂ ਦਾ ਵਚਨ ਮੰਨਣਾ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਵੀ ਕੁਝ ਵਚਨ ਵਿਲਾਸ ਹੋਏ। ਸਾਡੇ ਚਲੇ ਜਾਣ ਤੋਂ ਬਾਅਦ ਰੋਵਣਾ ਨਹੀਂ, ਉਤਸ਼ਾਹ ਨਹੀਂ ਘਟਾਉਣਾ, ਦੁਖੀ ਨਹੀਂ ਹੋਣਾ, ਹੰਝੂ ਨਹੀਂ ਸੁੱਟਣੇ। ਸਾਰੀ ਸੰਗਤ ਨੂੰ ਉਪਦੇਸ਼ ਦਿੱਤਾ। ਬਾਬਾ ਬੁੱਢਾ ਜੀ ਨਾਲ ਵਚਨ ਵਿਲਾਸ ਹੋਏ ਔਰ ਤਾਂ ਉਸ ਵੇਲੇ ਸਤਿਕਾਰਯੋਗ ਧੰਨ ਧੰਨ ਮਾਤਾ ਭਾਨੀ ਜੀ ਨੇ ਹੱਥ ਜੋੜੇ, ਹੇ ਪਤੀ ਗੁਰਦੇਵ, ਮੇਰਾ ਵੀ ਮਨ ਕਰਦਾ ਹੈ ਕਿ ਮੈਂ ਵੀ ਆਪ ਜੀ ਦੇ ਨਾਲ ਹੀ ਸੱਚਖੰਡ ਪਿਆਨਾ ਕਰ ਜਾਵਾਂ, ਕਿਉਂਕਿ ਪ੍ਰਿਥੀ ਚੰਦ ਬੜਾ ਝਗੜਾ ਕਰਦਾ ਹੈ, ਇਹਨੇ ਹਟਣਾ ਨਹੀਂ, ਇਹਨੇ ਘਟਣਾ ਨਹੀਂ, ਮੈਨੂੰ ਵੀ ਆਪ ਜੀ ਆਪਣੇ ਨਾਲ ਹੀ ਲੈ ਜਾਓ। ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਤਿਕਾਰਯੋਗ ਮਾਤਾ ਭਾਨੀ ਜੀ, ਆਪਣੇ ਧਰਮ ਪਤਨੀ ਜੀ ਨੂੰ ਆਖਿਆ ਕਿ ਪਤੀ ਅਤੇ ਪਤਨੀ ਦਾ ਜਿਹੜਾ ਰਿਸ਼ਤਾ ਹੈ, ਇਹ ਸਰੀਰ ਹੀ ਦੋ ਨੇ, ਪਰ ਜੋਤ ਇੱਕ ਹੈ। ਬਾਣੀ ਵਿੱਚ ਵੀ ਲਿਖਿਆ ਨਾ, ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਐ ਸੋਇ। ਪਰ ਤੁਹਾਡੀ ਪ੍ਰਾਲਬਧ ਹਜੇ ਬਾਕੀ ਹੈ। ਤੁਸੀਂ ਆਪਣੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਰਹਿ ਕੇ ਗੁਰਸਿੱਖਾਂ ਦੀ, ਗੁਰਸਿੱਖੀ ਦੀ ਸੇਵਾ ਕਰੋ, ਗੁਰਮਤਿ ਦਾ ਪ੍ਰਚਾਰ ਕਰੋ, ਔਰ ਜੇਕਰ ਦੁਸ਼ਟ ਕੋਈ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਹਨ ਤੇ ਉਹਨਾਂ ਦਾ ਡਟ ਕੇ ਸਾਹਮਣਾ ਵੀ ਕਰਨਾ, ਵਿਰੋਧ ਵੀ ਕਰਨਾ ਹੈ। ਐਸੇ ਵਚਨ ਗੁਰੂ ਜੀ ਨੇ ਕਹਿ ਕੇ ਤੇ ਫਿਰ ਸਾਰੀ ਸੰਗਤ ਨੂੰ ਆਖਿਆ, ਸਾਡੇ ਜਾਣ ਤੋਂ ਬਾਅਦ ਰੋਵਣਾ ਨਹੀਂ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਓ। ਜੋ ਗੁਰੂ ਅਮਰਦਾਸ ਜੀ ਦਾ ਵਚਨ ਸੀ ਨਾ ਸੱਲ ਦੇ ਅੰਦਰ, ਉਹੀਓ ਵਚਨ ਫਰਮਾ ਕੇ ਆਖਿਆ, ਸਾਡੇ ਪਿੱਛੋਂ ਰੋਣਾ ਨਹੀਂ, ਕੀਰਤਨ ਕਰਨਾ। ਫਿਰ ਜੋ ਪਹਿਲੇ ਸਤਿਗੁਰੂ ਕਰਦੇ ਸਨ, ਉਸੇ ਤਰੀਕੇ ਆਪ ਜੀ ਨੇ ਕੁਸ਼ਾਸਨ ਕਰਵਾ ਲਿਆ ਧਰਤੀ ਦੇ ਉੱਤੇ। ਔਰ ਆਪ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ। ਜਪਜੀ ਸਾਹਿਬ ਦਾ ਪਾਠ ਕਰਨ ਤੋਂ